ਅੱਜ ਦੀ ਜਿਹੜੀ ਇੱਕ ਸਾਡੀ ਪ੍ਰੈਸ ਕਾਨਫਰੰਸ ਹੈ, ਅਸੀਂ ਰੱਖੀ ਹੈਗੀ ਹੈ, ਜਿਹੜੇ ਸਾਈਬਰ ਵਿੰਗ ਮੋਹਾਲੀ ਦਾ ਡਿਸਟ੍ਰਿਕਟ ਦਾ ਹੈਗਾ, ਉਹਨਾਂ ਨੇ ਇੱਕ ਬੜਾ ਚੰਗਾ ਕੰਮ ਕਰਦੇ ਹੋਏ ਜਿਹੜਾ ਇੱਕ ਗੈਂਗ ਹੈਗਾ ਉਹਨੂੰ ਬਸਟ ਕੀਤਾ ਹੈ, ਜੋ ਲੋਕਾਂ ਨਾਲ ਆਨਲਾਈਨ ਠੱਗੀਆਂ ਮਾਰ ਰਹੇ ਸੀਗੇ। ਇਹਦੇ ਵਿੱਚ ਅ, ਅਸੀਂ ਜਿਹੜੇ ਹੈਗੇ ਆ ਸੱਤ ਅਫਰੀਕਨਸ ਅਰੈਸਟ ਕੀਤੇ ਆ, ਜਿਹੜੇ ਨਾਈਜੀਰੀਆ ਐਂਡ ਘਾਨਾ ਕੰਟਰੀਜ਼ ਨੂੰ ਕੰਟਰੀਜ਼ ਦੇ ਸਿਟੀਜ਼ਨ ਹੈਗੇ ਆ। ਇਹਨਾਂ ਦੀ ਜਿਹੜੀ ਏਜ ਹੈਗੀ ਹੈ ਪੱਚੀ ਤੋਂ ਪੈਂਤੀ ਦਾ ਏਜ ਗਰੁੱਪ ਹੈਗਾ। ਪੜ੍ਹੇ ਲਿਖੇ ਇੰਜੀਨੀਅਰ ਐਂਡ ਗ੍ਰੈਜੂਏਟ ਇਹ ਬੰਦੇ ਹੈਗੇ ਨੇ। ਇਹਨਾਂ ਦਾ ਜਿਹੜਾ ਇੱਕ ਮੋਡਸ ਆਪਰੈਂਡੀ ਸੀਗਾ, ਉਹ ਮੈਂ ਤੁਹਾਨੂੰ ਬਾਅਦ ਚ ਪ੍ਰੈਜੈਂਟੇਸ਼ਨ ਤੇ ਵੀ ਦਿਖਾ ਦਿੰਦਾ। ਲੇਕਿਨ ਇਹ ਇੱਕ ਤਰ੍ਹਾਂ ਦੀ ਅ, ਲੋਕਾਂ ਨੂੰ ਆਨਲਾਈਨ ਕੰਟੈਕਟਸ 'ਚ ਆ ਕੇ ਸੋਸ਼ਲ ਮੀਡੀਆ ਦੇ ਥਰੂ ਫਰੈਂਡਸ਼ਿਪਸ ਕਰਦੇ ਸੀ, ਈਵਨ ਜੈਂਟਸ ਨਾਲ ਵੀ, ਲੇਡੀਜ਼ ਨਾਲ ਵੀ। ਫਿਰ ਇੱਕ ਤਰ੍ਹਾਂ ਦੀ ਆਪਣਾ ਕੰਫਰਟ ਲੈਵਲ ਬਣਾਉਣ ਤੋਂ ਬਾਅਦ ਚ- ਜਦੋਂ ਇਹਦੀ ਫਰੈਂਡਸ਼ਿਪ ਚੰਗੀ ਹੋ ਜਾਂਦੀ ਸੀਗੀ, ਉਹਨਾਂ ਨੂੰ ਇਹ ਭੇਜਦੇ ਸੀਗੇ ਕਿ ਮੈਂ ਤੈਨੂੰ ਬਾਹਰੋਂ ਕੋਈ ਇੱਕ ਤੇਰੇ ਲਈ ਗਿਫਟ ਭੇਜ ਰਿਹਾ। ਉਹਦੇ 'ਚ ਉਹਨਾਂ ਨੂੰ ਗਿਫਟ ਦੀ ਫੋਟੋ ਕਈ ਇੱਕ ਮੈਂ ਤੁਹਾਨੂੰ ਫੋਟੋ ਵੀ ਅ, ਦਿਖਾ ਦਿਓ ਉਹਨਾਂ ਨੂੰ ਬਾਅਦ 'ਚ, ਉਹਦੇ 'ਚ ਯੂ ਐਸ ਡਾਲਰ ਵੀ ਪਾ ਕੇ ਅ, ਥੱਲੇ ਫੋਟੋ ਦਿਖ ਰਹੀ ਹੈ ਕਿ ਆਹ ਭੇਜ ਰਿਹਾ ਮੈਂ ਤੈਨੂੰ। ਜਦੋਂ ਉਹ ਬਾਅਦ ਦੇ ਵਿੱਚ ਅ, ਆਉਂਦੇ ਸੀਗੇ, ਅ, ਬੰਦੇ ਨੂੰ ਰਿਸੀਵ ਕਰਨਾ ਹੁੰਦਾ ਸੀਗਾ, ਉਹਨੇ ਜਦੋਂ ਰਿਸੀਵ ਕਰਨਾ ਹੁੰਦਾ ਸੀ, ਉਸ ਤੋਂ ਪਹਿਲਾਂ ਇਹ ਕਹਿ ਦਿੰਦੇ ਸੀਗੇ ਵੀ ਆਪਣਾ ਜਿਹੜਾ ਗਿਫਟ ਹੈ ਉਹ ਕਸਟਮਸ ਵਾਲਿਆਂ ਨੇ ਰੋਕ ਲਿਆ ਐਂਡ ਉਹ ਬਰਾਈਬ ਇਦਾਂ ਦੀ ਕੁਝ ਡਿਮਾਂਡ ਕਰ ਰਹੇ ਆ, ਤੇ ਇੱਕ ਅਕਾਊਂਟ ਵਗੈਰਾ ਨੰਬਰ ਉਹਨਾਂ ਨੂੰ ਦੱਸ ਦਿੰਦੇ ਸੀਗੇ ਵੀ ਇਹਦੇ 'ਚ ਇੰਨੇ ਕੁ ਪੈਸੇ ਪਾ ਦਿਓ ਤੇ ਆ ਆਪਣਾ ਗਿਫਟ ਉੱਥੋਂ ਰਿਲੀਜ਼ ਹੋ ਜਾਊਗਾ, ਮੈਂ ਇੱਥੋਂ ਆਨਲਾਈਨ ਟ੍ਰਾਂਸਫਰ ਨਹੀਂ ਕਰ ਪਾ ਰਿਹਾ ਇੰਟਰਨੈਸ਼ਨਲੀ। ਉਹ ਜਦੋਂ ਜਿਹੜਾ ਇਹ ਅਕਾਊਂਟ ਨੰਬਰ ਵਗੈਰਾ ਭੇਜਦੇ ਸੀਗੇ, ਉਹ ਨਾ ਕਸਟਮਸ ਦਾ ਹੁੰਦਾ ਸੀਗਾ, ਨਾ ਕਿਸੇ ਅਫੀਸ਼ੀਅਲ ਦਾ। ਉਹਨਾਂ ਨੇ ਆਪਣੇ ਅਕਾਊਂਟਸ ਤਿਆਰ ਕੀਤੇ ਹੋਏ ਸੀਗੇ ਤੇ ਸਾਰਾ ਪੈਸਾ ਉਹਨਾਂ ਬੰਦਿਆਂ ਤੋਂ ਇਹ ਆਪਣੇ ਉਹਦੇ 'ਚ ਟ੍ਰਾਂਸਫਰ ਕਰ ਲੈਂਦੇ ਸੀਗੇ। ਇਸ ਤਰ੍ਹਾਂ ਜਦੋਂ ਸਾਡੇ ਕੋਲ ਇਹਨਾਂ ਦੀ ਕੰਪਲੇਂਟਸ ਆਈ, ਆਪਾਂ ਇਹਨਾਂ ਤੇ ਕੰਮ ਕਰਨਾ ਸ਼ੁਰੂ ਕੀਤਾ, ਇਹਨਾਂ ਨੂੰ ਟਰੈਕ ਕੀਤਾ। ਅਲਟੀਮੇਟਲੀ ਸਾਨੂੰ ਇਹ ਮਿਲਿਆ ਕਿ ਇਹ ਜਿਹੜਾ ਇੱਕ ਕਾਲ ਸੈਂਟਰ ਹੈਗਾ ਨੋਇਡਾ, ਅ, ਜਿਹੜਾ ਇਹ ਗੈਂਗ ਹੈਗਾ, ਇੱਕ ਨੋਇਡਾ 'ਚ ਇੱਕ ਕੋਠੀ ਕਿਰਾਏ ਤੇ ਲੈ ਕੇ ਉੱਥੇ ਇਹ ਆਪਰੇਟ ਕਰਦੇ ਸੀਗੇ। ਉੱਥੇ ਰੇਡ ਕੀਤੀ ਗਈ, ਉੱਥੋਂ ਇਹ ਬੰਦੇ ਜਿਹੜੇ ਹੈਗੇ ਆ ਮੇਨ ਫੜੇ ਗਏ ਹੈਗੇ, ਜਿਹੜੇ ਇਹਦੇ ਮਾਸਟਰਮਾਈਂਡ ਹੈਗੇ ਆ। ਅਸੀਂ ਜਦੋਂ ਤਫਤੀਸ਼ 'ਚ ਦੇਖਿਆ ਹੈਗਾ, ਟੋਟਲ ਜਿਹੜਾ ਸਮਾਨ ਇਹਨਾਂ ਤੋਂ ਉਨਾਨਵੇਂ ਮੋਬਾਈਲ ਫੋਨਸ, ਚਾਰ ਲੈਪਟਾਪ ਇਨਕਲੂਡਿੰਗ ਦੋ ਐਪਲ ਦੇ ਮੈਕ, ਨਿੰਨਿਆਨਵੇਂ ਸਾਨੂੰ ਸਿਮ ਕਾਰਡ ਜਿਹੜੇ ਹੈਗੇ ਇੰਡੀਅਨ ਐਂਡ ਫੋਰਨ, ਇਕੱਤੀ ਹਾਲੇ ਤੱਕ ਜਿੰਨੇ ਅਸੀਂ ਬੈਂਕ ਅਕਾਊਂਟ ਇਹਦੇ ਸਕੈਨ ਕੀਤੇ ਹੈਗੇ ਆ ਮੋਬਾਈਲ ਫੋਨਸ ਦੇ ਵਿੱਚ, ਇਹਨਾਂ ਦੇ ਇਕੱਤੀ ਸਾਨੂੰ ਬੈਂਕ ਅਕਾਊਂਟਸ ਮਿਲ ਗਏ ਆ ਤੇ ਹੋਰ ਹਲੇ ਬੈਂਕ ਅਕਾਊਂਟਸ ਮਿਲਣ ਦੀ ਸਾਨੂੰ ਲੱਗ ਰਿਹਾ ਵੀ ਹੋਰ ਇਹ ਮਿਲ ਜਾਣਗੇ ਅ, ਜਿਹੜੇ ਹੋਰ। ਇਹਨਾਂ ਦੇ ਵਿੱਚ ਜਿੰਨੀਆਂ ਟ੍ਰਾਂਜੈਕਸ਼ਨਸ ਅਸੀਂ ਹੁਣ ਤੱਕ ਦੇਖੀਆਂ, ਇਕੱਤੀ ਬੈਂਕ ਅਕਾਊਂਟਸ ਦੇ ਵਿੱਚ ਪੰਦਰਾਂ ਕਰੋੜ ਦੇ ਕਰੀਬ ਟ੍ਰਾਂਜੈਕਸ਼ਨਸ ਇਹਨਾਂ ਦੇ ਵਿੱਚ ਹੋਈਆਂ ਹੋਈਆਂ ਨੇ। Across pan India bank accounts ਜਿਹੜੇ ਹੈਗੇ, ਉਹ ਇਦਾਂ ਕਿਤੇ ਸਟੇਸ਼ਨਡ ਨਹੀਂ ਹੈਗੇ, they are pan India. Victims ਵੀ ਜਿਹੜੇ ਹੈਗੇ, they are ਨਾਟ ਕਿ ਇੰਡੀਅਨਸ ਹੀ ਹੋਣ। ਇਹਨਾਂ ਦਾ ਇੱਕ ਪੈਰਲਲ ਗਰੁੱਪ ਜਿਹੜਾ ਹੈਗਾ ਅ, ਉਹ ਨਾਈਜੀਰੀਆ ਬੇਸਡ ਹੈਗਾ, ਉੱਥੋਂ ਵੀ ਆਪਰੇਟ ਕਰਦੇ ਆ, ਆਪਸ ਦੇ ਵਿੱਚ ਇਹ ਟੱਚ ਦੇ ਵਿੱਚ ਹੈਗੇ ਆ। ਤੇ ਜਿਹੜੇ ਵਿਕਟਿਮਸ ਇਹਨਾਂ ਦੇ ਹੈਗੇ ਆ, they are ਨਾਟ ਸਾਰੇ ਕਿ ਇੰਡੀਆ ਸਪੈਸੀਫਿਕ ਹੋਣ, ਬਾਹਰਲੇ ਵੀ ਇਹਦੇ ਵਿੱਚ ਵਿਕਟਿਮ ਹੈਗੇ ਆ। ਤਾਂ ਇਸ ਤਰ੍ਹਾਂ ਦਾ ਇੱਕ ਇਹ ਗੈਂਗ ਸੀਗਾ, ਦਿੱਲੀ 'ਚ ਇੱਕ ਕੋਠੀ ਲੈ ਕੇ ਇਹਨਾਂ ਨੇ, ਸੌਰੀ, ਨੋਇਡਾ ਦੇ ਵਿੱਚ ਕੀਤੀ ਹੋਈ ਸੀਗੀ। ਇਸ ਤੋਂ ਪਹਿਲਾਂ ਦਿੱਲੀ 'ਚ ਆਪਰੇਟ ਕਰਦੇ ਸੀਗੇ। ਸਤੰਬਰ 'ਚ ਉੱਥੇ ਕੁਝ ਰੇਡਸ ਕਰੀਆਂ ਸੀ ਦਿੱਲੀ ਸਾਈਬਰ ਸੈੱਲ ਨੇ, ਉਦੋਂ ਇਹਨਾਂ ਨੂੰ ਇਹਨਾਂ ਤੇ ਨਹੀਂ ਹੋਈ ਤਾਂ ਜਾਂ ਨਾ ਇਹ ਫੜੇ ਗਏ ਸੀ ਉਹਦੇ ਵਿੱਚ, ਇਹਨਾਂ ਨੂੰ ਲੱਗਿਆ ਵੀ ਇੱਥੇ ਥੋੜੀ ਦਬਿਸ਼ ਜ਼ਿਆਦਾ ਹੈਗੀ ਹੈ, ਇਹਨਾਂ ਨੇ ਉਸ ਤੋਂ ਬਾਅਦ ਨੋਇਡਾ ਆਪਣਾ ਬੇਸ ਸ਼ਿਫਟ ਕਰ ਲਿਆ ਹੈਗਾ। ਜਿੰਨਾ ਕੁ ਅਸੀਂ ਇਹਨਾਂ ਦੇ ਵੀਜ਼ਾਸ ਵਗੈਰਾ ਚੈੱਕ ਕੀਤੇ, ਇੱਕ ਦੋ ਵਿਜ਼ਿਟਰ ਵੀਜ਼ਾ ਤੇ ਹੈਗੇ ਆ, ਕੁਝ ਓਵਰਸਟੇ ਵੀ ਕਰ ਚੁੱਕੇ ਆ, ਪਰ ਫਿਰ ਵੀ ਅਸੀਂ ਇਹਨਾਂ ਦੇ ਪਾਸਪੋਰਟ ਲੈ ਕੇ ਇਮੀਗ੍ਰੇਸ਼ਨ ਨਾਲ ਟਾਈ ਅਪ ਕਰਕੇ ਇਹਨਾਂ ਦੀ ਪੂਰੀ ਹੋਰ ਚੈਕਿੰਗ ਕਰ ਰਹੇ ਹੈਗੇ। ਇੱਕ ਵਾਰੀ ਇਹ ਮੋਬਾਈਲ ਫੋਨਸ ਵਗੈਰਾ ਦਿਖਾ ਦਿਓ ਇਹਨਾਂ ਨੂੰ ਸਾਰੇ, ਜਿਹੜੇ ਆਪਾਂ ਨੇ ਰਿਕਵਰੀ ਕੀਤੀ ਹੈਗੀ। ਲੈਪਟਾਪ ਖੋਲ੍ਹ ਦਿਓ। ਪ੍ਰੈਜੈਂਟੇਸ਼ਨ ਜੇ ਤੁਸੀਂ ਹੁਣ ਉਰੇ ਦੇਖਣੀ ਹੈਗੀ ਹੈ ਤਾਂ ਮੈਡਮ ਦਿਖਾ ਦਿੰਦੇ ਹੈਗੇ ਆ। ਜੇ ਉਹਦੀ ਇਹਨਾਂ ਨੂੰ ਜਿਹੜੇ ਉਹਦੇ ਆਪਾਂ ਸਕਰੀਨਸ਼ਾਟਸ ਵਗੈਰਾ ਲਏ ਆ ਨਾ, ਜਿਹੜੇ ਆਪਣੇ ਇਨਵੈਸਟੀਗੇਸ਼ਨ, ਉਹ ਇਹਨਾਂ ਨਾਲ ਸ਼ੇਅਰ ਵੀ ਕਰ ਦਿਓ ਭਾਵੇਂ, ਜਿਸ ਤਰ੍ਹਾਂ ਉਹ ਪੈਸੇ ਪਾ ਕੇ ਭੇਜਿਆ ਹੋਇਆ ਜੀ ਵੀ ਆਹ ਮੈਂ ਡਾਲਰ ਭੇਜ ਰਿਹਾ ਜੀ, ਆਹ ਗਿਫਟ ਭੇਜ ਰਿਹਾ ਜੀ, ਮੈਨੂੰ ਆਹ ਹੋ ਗਿਆ, ਉਹ ਸਾਰਾ ਤੁਸੀਂ ਉੱਥੋਂ ਜਿੱਦਾਂ ਵੀ ਹੋਊਗਾ ਕਰ ਲਿਓ ਉੱਦਾਂ ਸ਼ੇਅਰ, ਮਤਲਬ ਕੋਈ ਪ੍ਰੋਬਲਮ ਨਹੀਂ ਹੈਗੀ।
ਗਰੁੱਪ ਸ਼ੇਅਰ ਕਰ ਦਿਓ ਸਰ।
ਸਰ, ਇਹ ਸੱਤ ਬੰਦੇ ਫੜੇ ਨੇ ਤੁਸੀਂ?
ਹਾਂਜੀ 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 ਸਾਰੇ ਫੋਰਨ, ਨਹੀਂ ਨਹੀਂ ਸਾਰੇ ਫੋਰਨ ਨੈਸ਼ਨਲ।
ਸਰ, ਕੁਝ ਇਹਨਾਂ ਦੇ ਜਿਹੜੇ EMPLOYEE ਵਗੈਰਾ, ਉਹ ਵੀ ਕੁਝ ਭੱਜ ਗਏ ਜਾਂ?
ਨਹੀਂ, ਉਹ ਅਸੀਂ ਨਹੀਂ ਨਹੀਂ ਭੱਜਿਆ ਮੌਕੇ ਤੋਂ ਕੋਈ ਨਹੀਂ ਹੈਗਾ। ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਹੋਰ ਕਿਸ ਦਾ ਕੀ ਰੋਲ ਸੀਗਾ, ਕੀ ਆਊਗਾ, ਉਹ ਜਿੱਦਾਂ ਜਿੱਦਾਂ ਇਹਨਾਂ ਦੇ ਅੱਗੇ ਲਿੰਕੇਜਸ 'ਚ ਹੋਰ ਕਿਸ ਤਰ੍ਹਾਂ ਆਪਰੇਟ ਕਰਦੇ ਸੀ, ਉਹ ਆਪਾਂ ਦੇਖ ਲਾਂਗੇ।
ਕੋਈ ਪੁਰਾਣੀ ਹਿਸਟਰੀ ਵੀ ਨਿਕਲੀ ਹੈ ਜੀ ਇਹਨਾਂ ਦੀ ਪਹਿਲਾਂ?
ਪੁਰਾਣੀ ਹਿਸਟਰੀ ਇਹਦੀ, ਇਹਨਾਂ ਦੀ ਕ੍ਰਿਮੀਨਲ ਹਿਸਟਰੀ ਹਲੇ ਅਸੀਂ ਚੈੱਕ ਕਰ ਰਹੇ ਹਾਂ ਵੀ ਇੱਥੇ ਕੋਈ ਹੋਰ ਕ੍ਰਾਈਮ ਇਹਨਾਂ ਨੇ ਕੀਤਾ ਪਹਿਲਾਂ, ਸਾਈਬਰ ਫਰਾਡ 'ਚ ਕਿੱਥੇ ਇਨਵੋਲਡ ਹੈਗੇ ਆ। ਉਹ ਆਪਣੇ ਕੋਲ ਉਹਨਾਂ ਦੀ ਜਿਵੇਂ ਜਿਵੇਂ, ਕਿਉਂਕਿ ਉਹ ਇੱਦਾਂ ਹੈ ਨਾ ਕਿ ਬਾਹਰਲੇ ਰੈਜ਼ੀਡੈਂਟ ਹੈਗੇ ਆ, ਕਈ ਵਾਰੀ ਅਲੱਗ-ਅਲੱਗ ਨਾਮ ਤੋਂ ਰਹਿਣ ਲੱਗ ਜਾਂਦੇ ਆ। ਕਈਆਂ ਦਾ ਤਾਂ ਇੱਕ ਦੋ ਦਾ ਫੇਕ ਵੀਜ਼ਾ ਦੇ ਵੀ ਸਾਨੂੰ ਲੱਗ ਰਿਹਾ ਵੀ ਵੀਜ਼ਾ ਫੇਕ ਹੈਗਾ, ਉਹ ਅਸੀਂ ਵੈਰੀਫਾਈ ਕਰਾਉਣਾ। ਤਾਂ ਇਸ ਕਰਕੇ ਹੁਣ ਥੋੜ੍ਹਾ ਜਿਹਾ ਇਹਦੇ ਇਨਵੈਸਟੀਗੇਸ਼ਨ 'ਚ ਟਾਈਮ ਚਾਹੀਦਾ ਇਹਨੂੰ, ਕਿਉਂਕਿ ਇੰਡੀਅਨ ਸਿਟੀਜ਼ਨ ਹੁੰਦੇ ਆ, ਉਹਨਾਂ ਦੇ ਆਪਾਂ ਆਧਾਰ ਕਾਰਡ, ਪੈਨ ਕਾਰਡ ਇੱਧਰ ਉੱਧਰ ਚੈੱਕ ਕਰ ਲੈਂਦੇ ਆ, ਬਟ ਇਹ ਬਾਹਰਲੇ ਡਾਕੂਮੈਂਟਸ ਹੈਗੇ ਆ, ਉਹ ਆਪਾਂ ਹੁਣ ਵੈਰੀਫਾਈ ਕਰ ਲਾਂਗੇ ਜੀ।
ਫੋਰਨ ਕੰਟਰੀ ਤੁਸੀਂ ਵਿਕਟਮ ਦੱਸਿਆ, ਅਹ ਕਿਹੜੀ ਕੰਟਰੀ ਦੇ ਹੋ ਸਕਦੇ ਨੇ ਜੀ? ਕਿਹੜੀ ਕੰਟਰੀ ਵਿਕਟਮ?
ਵਿਕਟਿਮਸ ਵਿਕਟਿਮਸ ਇੰਡੀਆ ਦੇ ਵੀ ਕਾਫੀ ਅਬਰੋਡ ਵੀ ਹੈਗੇ, ਯੂ ਐਸ ਦੇ ਵੀ ਹੈਗੇ, ਯੂ ਐਸ ਦੇ ਵੀ ਸਾਨੂੰ ਹਾਲੇ ਤੱਕ ਮਿਲੇ, ਪਰ ਆਪਾਂ ਹੋਰ ਚੈੱਕ ਕਰ ਰਹੇ ਹਾਂ ਕਿ ਹੋਰ ਕਦੇ ਕਦੇ ਮਿਲ ਜਾਣ।
ਅਬਰੋਡ ਕਿਹੜੀ ਕੰਟਰੀ?
ਹਾਂਜੀ, ਰਿਮਾਂਡ ਸਾਨੂੰ ਕਿੰਨ ਦੋ ਦਿਨ ਦਾ ਰਿਮਾਂਡ ਸਾਨੂੰ ਮਿਲਿਆ ਹੋਇਆ।
ਦੋ ਦਿਨ ਦਾ ਰਿਮਾਂਡ।
ਤੇ ਜੇ ਮੈਂ ਮੋਹਾਲੀ ਡਿਸਟ੍ਰਿਕਟ ਦੀਆਂ ਤਿੰਨ ਸਾਡੇ ਕੋਲ ਸਪੈਸੀਫਿਕ ਇਸ ਤਰ੍ਹਾਂ ਦੀਆਂ ਕੰਪਲੇਂਟ ਸੀਗੀਆਂ, ਹੋਰ ਅਸੀਂ ਇਹਨਾਂ ਨੂੰ ਲਿੰਕ ਅਪ ਕਰ ਰਹੇ ਹਾਂ ਵੀ ਹੋਰ ਕਿੰਨੀ ਹੈ।
ਅਪ ਟੂ ਮੰਡੇ।
ਤਿੰਨ ਦੀਆਂ ਤਾਂ ਸਾਡੇ ਕੋਲ ਅਮਾਊਂਟ ਉਹਨਾਂ ਦੀ ਕਿੰਨੀ ਹੈਗੀ? ਤਿੰਨ,
ਇੱਕ 'ਚ ਬਾਰਾਂ ਲੱਖ ਹੈ ਸਰ, ਇੱਕ 'ਚ ਪੰਦਰਾਂ ਲੱਖ ਹੈ।
ਇੱਕ 'ਚ ਬਾਰਾਂ ਲੱਖ, ਇੱਕ 'ਚ ਪੰਦਰਾਂ ਲੱਖ।
ਤੇ ਤੀਸਰੇ ਚ ਸਰ?
ਤੀਸਰੇ ਚੈੱਕ ਕਰ ਲੈਂਦੇ, ਮੈਡਮ ਤੁਹਾਨੂੰ ਬਰੀਫ ਕਰ ਦਿੰਦੇ ਐਗਜ਼ੈਕਟਲੀ ਕਿੰਨਾ ਹੋਵੇਗਾ ਜੀ।
ਟੋਟਲ ਉਹਨਾਂ
ਤੀਸਰੇ ਦਾ ਵੀ ਇੱਕ ਵਾਰੀ ਅਮਾਊਂਟ ਦੱਸ ਦਿਓ ਤਾਂ ਕਿ ਉਹ ਲੱਗ ਜੂ। ਨਹੀਂ, ਉਹ ਰੈਗੂਲਰਲੀ ਅਸੀਂ ਦੇਖੋ ਰੈਗੂਲਰਲੀ ਜਿਹੜੀਆਂ ਹੈਗੀਆਂ ਅਵੇਅਰਨੈਸ ਐਂਡ ਅਲਰਟ ਪ੍ਰੋਗਰਾਮ ਸਾਡੇ ਰੈਗੂਲਰਲੀ ਚੱਲ ਰਹੇ ਆ।
ਤੇ ਸ਼ਹਿਰ ਦੇ ਵਿੱਚ?
ਮੈਸੇਜਿਸ ਲੋਕਾਂ ਨੂੰ ਡਾਇਰੈਕਟਲੀ ਰੇਡੀਓ ਦੇ ਥਰੂ, ਜਿੱਥੋਂ ਜਿੱਥੋਂ ਸਾਨੂੰ ਕੰਟੈਕਟ ਹੋ ਰਿਹਾ ਅਸੀਂ ਫਿਰ ਵੀ, ਬਟ ਫਿਰ ਵੀ ਮੈਂ ਦੇਖ ਰਿਹਾ ਬਾਰ-ਬਾਰ ਲੋਕਾਂ ਨਾਲ ਈਜ਼ੀ ਮਨੀ ਦੇ ਚੱਕਰ 'ਚ ਜਾਂ ਕਿਸੇ ਕਾਰਨ ਕਰਕੇ ਬਾਰ-ਬਾਰ ਇਹ ਹੋਈ ਜਾ ਰਿਹਾ ਫਰਾਡ। ਤਾਂ ਜਿਹੜੇ ਸ਼ਹਿਰ 'ਚ ਵੀ ਚੱਲ ਰਹੇ ਆ, ਉਹਨਾਂ ਨੂੰ ਵੀ ਅਸੀਂ ਸਰਚ ਕਰ ਰਹੇ ਹਾਂ। ਜੇ ਕੋਈ ਕਿਸੇ ਕੋਲ ਇਨਫੋਰਮੇਸ਼ਨ ਵੀ ਇੱਦਾਂ ਦੀ ਆਉਂਦੀ, ਉਹ ਵੱਧ ਤੋਂ ਵੱਧ ਸਾਡੇ ਨਾਲ ਸ਼ੇਅਰ ਕਰੋ। ਸਾਈਬਰ ਸੈੱਲ ਸਾਡਾ ਬਹੁਤ ਐਕਟਿਵਲੀ ਇਸ ਚੀਜ਼ ਦੇ ਉੱਪਰ ਕੰਮ ਕਰ ਰਿਹਾ। ਪਬਲਿਕ ਪਬਲਿਕ ਦਾ ਤਾਂ ਮੈਨੂੰ ਇਹੀ ਮੈਸੇਜ ਹੈ ਵੀ ਇਹਨਾਂ ਤੋਂ ਅਲਰਟ ਐਂਡ ਅਵੇਅਰ ਰਹੋ। ਜਿਹੜਾ ਆਪਾਂ ਨੂੰ ਲੱਗਦਾ ਹੁੰਦਾ ਕੋਈ ਟੈਂਪਟੇਸ਼ਨ ਹੁੰਦੀ ਹੈ ਨਾ, there R ਕਹਾਵਤ ਹੈ ਪੁਰਾਣੀ ਇੰਗਲਿਸ਼ ਦੀ, there are no free lunches. ਕੋਈ ਐਵੇਂ ਪੈਸੇ ਫ੍ਰੀ 'ਚ ਦੇ ਕੇ ਨਹੀਂ ਜਾਂਦਾ। ਜਿਹੜੇ ਆਪਾਂ ਬਾਰ-ਬਾਰ ਈਜ਼ੀ ਮਨੀ ਦੇ ਚੱਕਰ 'ਚ ਆਪਾਂ ਕਰ ਲੈਂਦੇ ਹਾਂ ਵੀ ਜੀ ਉੱਥੋਂ ਤੁਸੀਂ ਇੰਨਾ ਕਰ ਦਿਓ, ਤੁਹਾਨੂੰ ਆਹ ਬਣਾ ਕੇ ਦੇ ਦਾਂਗੇ ਉਹ ਪੈਸਿਆਂ ਦਾ, ਆਹ ਮੈਂ ਤੁਹਾਡੇ ਲਈ ਗਿਫਟ ਭੇਜ ਰਿਹਾ, ਇਹਦਾ ਇੰਨੀ ਪੇਮੈਂਟ ਕਰ ਦਿਓ, ਤੇ they are all frauds. ਉਹ ਜੇ ਆਪਾਂ ਅਲਰਟ ਐਂਡ ਅਵੇਅਰ ਨਹੀਂ ਰਹਾਂਗੇ ਤਾਂ ਆਪਾਂ ਸਾਈਬਰ ਫਰਾਡ ਦੇ ਵਿੱਚ ਫਸਦੇ ਰਵਾਂਗੇ। ਸਿਰਫ ਇੱਕ ਜਿਹੜੀ ਸਾਈਬਰ ਫਰਾਡ ਇਹੋ ਜਿਹਾ ਫਰਾਡ ਹੈ ਵੀ ਜਿਹਦੇ 'ਚ ਆਪਾਂ ਆਪ ਬੰਦਾ ਟਰੈਪ ਹੁੰਦਾ ਜਾ ਕੇ।
ਥੋੜਾ ਜਿਹਾ ਵੀ ਅਲਰਟ, ਅਵੇਅਰ, ਹੁਣ ਬਾਰ-ਬਾਰ ਇੰਨੇ ਸਾਲਾਂ ਤੋਂ ਰੈਗੂਲਰ ਹੋ ਰਿਹਾ, ਅਸੀਂ ਮੈਸੇਜੇਸ ਦੇ ਰਹੇ ਹਾਂ, ਬ- ਭਾਵੇਂ ਸੋਸ਼ਲ ਮੀਡੀਆ ਤੇ ਹੋਵੇ, ਮੀਡੀਆ ਦੇ ਥਰੂ ਹੋਵੇ, ਸੈਕੰਡਲੀ ਜਿੰਨੇ ਰੇਡੀਓਜ਼ ਦੇ ਥਰੂ ਅਸੀਂ ਕੰਟੈਕਟ ਕਰਦੇ ਹਾਂ, ਜਿੱਥੇ ਕੋਈ ਪਬਲਿਕ ਇਵੈਂਟ ਹੁੰਦਾ ਉੱਥੇ ਸਟੈਂਡੀਜ਼ ਲਾ ਕੇ, ਪੋਸਟਰਸ ਲਾ ਕੇ, ਡੀਪੀਓ ਦੇ ਵਿੱਚ ਅਲੱਗ-ਅਲੱਗ ਥਾਂ ਆਪਾਂ ਕਵਰ ਕਰਦੇ ਹਾਂ ਚੀਜ਼ਾਂ ਨੂੰ, ਤਾਂ ਸਾਰੇ ਲੋਕ ਜੇ ਇਹਦੇ ਜਾਗਰੂਕ ਹੋ ਜਾਣ ਆਪਣੇ, ਇਹ ਬਚ ਜਾਣਗੇ ਫਰਾਡਸ।
ਮੋਹਾਲੀ ਕੋਈ ਡਿਜੀਟਲ ਅਰੈਸਟ, ਕੋਈ ਇਦਾਂ ਦੀ ਗੱਲਬਾਤ ਤਾਂ ਨਹੀਂ?
ਨਹੀਂ, ਹਲੇ ਤਾਂ ਕੋਈ ਨਹੀਂ ਆਈ, ਜੇ ਆਊਗੀ ਤਾਂ we will see to it.